ਅੱਜ ਅੰਮ੍ਰਿਤਸਰ ਦੇ ਇੰਡੀਆ ਗੇਟ ਵਿਖੇ ਮਹਾਨ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਿਆਂ ਦਾ ਇੱਕ ਸੌ ਅੱਸੀਵਾਂ ਸ਼ਹੀਦੀ ਦਿਹਾੜਾ ਪੰਜਾਬ ਸਰਕਾਰ ਵੱਲੋਂ ਅੰਮ੍ਰਿਤਸਰ ਵਿਖੇ ਇੱਕ ਸ਼ਾਨਦਾਰ ਰਾਜ ਪੱਧਰੀ ਸਮਾਗਮ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਤੇ ਮੁੱਖ ਮਹਿਮਾਨ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਹਾਜ਼ਰ ਹੋਏ। ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਕਿਹਾ ਕਿ ਇਹ ਸਮਾਗਮ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਸੰਯੋਜਕ ਸ੍ਰੀ ਅਰਵਿੰਦ ਕੇਜਰੀਵਾਲ ਦੀ ਅਗਵਾਈ ਹੇਠ ਕਰਵਾਇਆ ਗਿਆ। ਸਮਾਗਮ ਦੌਰਾਨ ਸ਼ਹੀਦ ਸ਼ਾਮ ਸਿੰਘ ਅਟਾਰੀ ਵਾਲਿਆਂ ਦੇ ਟਰੱਸਟ ਦੇ ਜਨਰਲ ਸਕੱਤਰ ਹਰਪ੍ਰੀਤ ਸਿੱਧੂ ਅਤੇ ਦਿਨੇਸ਼ ਸਿੰਘ ਅਟਾਰੀ ਨੇ ਵੀ ਆਪਣੇ ਵਿਚਾਰ ਸਾਂਝੇ ਕੀਤੇ। ਉਹਨਾਂ ਨੇ ਕਿਹਾ ਕਿ ਹਰ ਸਾਲ ਇਹ ਸ਼ਹੀਦੀ ਦਿਹਾੜਾ ਰਾਜ ਪੱਧਰ ਤੇ ਮਨਾਇਆ ਜਾਂਦਾ ਹੈ, ਪਰ ਟਰੱਸਟ ਦੇ ਮੁੱਖ ਮੰਗ ਹੈ ਕਿ ਇਸ ਸ਼ਹੀਦੀ ਦਿਹਾੜੇ ਨੂੰ ਪੰਜਾਬ ਸਰਕਾਰ ਵੱਲੋਂ ਗਜ਼ਟ ਵਿੱਚ ਨੋਟੀਫਿਕੇਸ਼ਨ ਕਰਕੇ ਸਥਾਈ ਤੌਰ ਤੇ ਦਰਜ ਕੀਤਾ ਜਾਵੇ, ਤਾਂ ਜੋ ਹਰ ਸਾਲ ਸਰਕਾਰ ਅੱਗੇ ਵੱਖਰੇ ਤੌਰ ਤੇ ਬੇਨਤੀ ਨਾ ਕਰਨੀ ਪਵੇ।
ਮਹਾਨ ਸ਼ਹੀਦ ਸਰਦਾਰ ਸ਼ਾਮ ਸਿੰਘ ਜੀ ਅਟਾਰੀਵਾਲਾ, ਉਹਨਾਂ ਦੀ ਇੱਕ ਸੌ ਅੱਸੀਵੀਂ ਜਿਹੜੀ ਸ਼ਹੀਦੀ ਦਿਹਾੜਾ ਹੈ, ਉਹਦੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ, ਉਹਨਾਂ ਨੂੰ ਨਮਨ ਕਰਨ ਵਾਸਤੇ ਇੱਥੇ ਅੱਜ ਰਾਜ ਪੱਧਰੀ ਪ੍ਰੋਗਰਾਮ ਜਿਹੜਾ ਹੈ ਉਹ ਕਰਵਾਇਆ ਜਾ ਰਿਹਾ। ਸੋ ਮੈਂ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ, ਆਪਣੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਾਹਿਬ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ ਹਾਂ, ਨਮਨ ਕਰਦਾ ਹਾਂ। ਔਰ ਉਹਨਾਂ ਨੇ ਜੋ ਲੜਾਈਆਂ ਲੜੀਆਂ ਐਂਗਲੋ ਸਿੱਖ ਵਾਰ ਦੇ ਵਿੱਚ, ਉਹਨਾਂ ਨੇ ਬਹੁਤ ਜਿਹੜਾ ਯੋਗਦਾਨ ਸੀਗਾ ਉਹਨਾਂ ਦਾ ਬਹੁਤ ਵੱਡਾ ਸੀਗਾ। ਉਹਨਾਂ ਨੇ ਇਸ ਸਿੱਖ ਧਰਮ ਨੂੰ ਬਚਾਉਣ ਵਾਸਤੇ, ਸਿੱਖ ਧਰਮ ਦੀ ਚੜ੍ਹਦੀ ਕਲਾ ਵਾਸਤੇ ਉਹਨਾਂ ਨੇ ਐਂਗਲੋ ਸਿੱਖ ਵਾਰ ਦੇ ਵਿੱਚ ਹਿੱਸਾ ਲਿਆ। ਮਹਾਰਾਜਾ ਰਣਜੀਤ ਸਿੰਘ ਜੀ ਦੇ ਉਹ ਬਹਾਦਰ ਸੈਨਿਕਾਂ ਦੇ ਵਿੱਚੋਂ ਸੀਗੇ ਔਰ ਬਹੁਤ ਟਰਸਟਵਰਦੀ ਸੀਗੇ ਉਹਨਾਂ ਦੇ। ਬਾਅਦ ਦੇ ਵਿੱਚ ਉਹਨਾਂ ਦੀ ਇਹ ਜਿਹੜੀ ਨੇੜਤਾ ਸੀਗੀ ਪਰਿਵਾਰਕ ਰਿਸ਼ਤੇਦਾਰੀਆਂ ਦੇ ਵਿੱਚ ਵੀ ਬਦਲੀ। ਸੋ ਅੱਜ ਅਸੀਂ ਸਮੁੱਚਾ ਪ੍ਰਸ਼ਾਸਨ, ਸਮੁੱਚੇ ਸਾਡੇ ਐਮ ਐਲ ਏ ਸਾਹਿਬਾਨ ਇਸ ਇਲਾਕੇ ਦੇ, ਅਸੀਂ ਸਾਰੇ ਹੀ ਉਹਨਾਂ ਨੂੰ ਉਹਨਾਂ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਪਹੁੰਚੇ।
ਸਰ, ਬਾਜਵਾ ਵੱਲੋਂ ਤੇ ਰਾਜਾ ਵੜਿੰਗ ਵੱਲੋਂ ਲਗਾਤਾਰ ਤੁਹਾਡੇ ਤੇ ਟਿੱਪਣੀ ਕੀਤੀ ਜਾ ਰਹੀ, ਕੀ ਕਹਿਣਾ?
ਦੇਖੋ, ਬੜੀ ਮੰਦਭਾਗੀ ਉਹਨਾਂ ਨੇ ਬਿਆਨ ਦਿੱਤੇ ਨੇ ਔਰ ਉਹਨਾਂ ਦੇ ਉੱਤੇ ਜੋ ਬਣਦੀ ਕਾਰਵਾਈ ਹੈ, ਕਾਨੂੰਨੀ ਕਾਰਵਾਈ ਹੈ, ਉਹ ਕੀਤੀ ਜਾਊਗੀ, ਕਿਉਂਕਿ ਮੈਂ ਸਮਝਦਾ ਕਿ ਇੱਕ ਆਮ ਪਰਿਵਾਰਾਂ ਦੇ ਉੱਤੇ, ਆਮ ਘਰਾਂ ਦੇ ਵਿੱਚੋਂ ਜਿਹੜੇ ਬੱਚੇ ਪੜ੍ਹ ਲਿਖ ਕੇ ਕਿਸੇ ਮੁਕਾਮ ਤੇ ਪਹੁੰਚਦੇ ਨੇ, ਉਹਨਾਂ ਦੇ ਉੱਤੇ ਇਸ ਤਰ੍ਹਾਂ ਦੀਆਂ ਟਿੱਪਣੀਆਂ ਕਰਨੀਆਂ ਬਹੁਤ ਸ਼ਰਮਨਾਕ ਨੇ।
ਜਿਹੜੀ ਸਿੱਟ ਬਣੀ ਆ, ਬਿਕਰਮ ਸਿੰਘ ਮਜੀਠੀਆ ਨੇ ਮੰਗ ਕੀਤੀ ਹੈ ਕਿ ਉਹਦੇ ਵਿੱਚ ਜਿੰਨੇ ਅਧਿਕਾਰੀ ਹੈ ਸਾਰੇ ਗੁਰਸਿੱਖ ਹੋਣੇ ਚਾਹੀਦੇ, ਕਿਉਂਕਿ ਕੁਝ ਪੱਧਰ ਅਧਿਕਾਰੀ ਵੀ ਹੈਗੇ। ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਇਹ ਜਿਹੜਾ ਹੈਗਾ ਆ, ਕਾਨੂੰਨ ਨੇ ਆਪਣੀ ਕਾਰਵਾਈ ਕਰਨੀ ਆ। ਕਾਨੂੰਨ ਦੇ ਵਿੱਚ ਕੋਈ ਵੀ ਜਿਹੜੇ ਅਧਿਕਾਰੀ ਨੇ, ਉਹ ਉਹ ਆਪਣੇ ਨਿਯਮਾਂ ਦੇ ਅਨੁਸਾਰ ਹੀ ਜਿਹੜੇ ਨੇ ਉਹ ਬਣਦੇ ਨੇ। ਸੋ ਕਾਨੂੰਨ ਆਪਣਾ ਕੰਮ ਇਹਦੇ ਵਿੱਚ ਜਿਹੜਾ ਉਹ ਕਰਦਾ। ਵੈਸਟ ਦੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਨੁਮਾਇੰਦਗੀ ਕਰ ਰਹੇ ਐਮਐਲਏ ਸਰਦਾਰ ਜਸਬੀਰ ਸਿੰਘ ਜੀ ਸੰਧੂ ਸਾਹਿਬ,
ਮੇਰਾ ਨਾਮ ਹੈਗਾ ਜੀ ਦਿਨੇਸ਼ ਸਿੰਘ ਅਟਾਰੀ। ਮੈਂ ਬਾਬਾ ਜੀ ਸ਼ਾਮ ਸਿੰਘ ਅਟਾਰੀ ਦੀ ਸੱਤਵੀਂ ਪੁਸ਼ਤ ਹਾਂ ਜੀ, ਤੇ ਅੱਜ ਮੈਨੂੰ ਬਹੁਤ ਬਹੁਤ ਚੰਗਾ ਲੱਗ ਰਿਹਾ ਹੈ ਕਿ ਅਸੀਂ ਬਾਬਾ ਜੀ ਦਾ
ਅੰਮ੍ਰਿਤਸਰ ਦੇ ਸੀਪੀ ਸਾਹਿਬ ਭੁੱਲਰ ਸਾਹਿਬ, ਡੀਸੀ ਸਾਹਿਬ ਸਰਦਾਰ ਬਲਵਿੰਦਰ ਸਿੰਘ ਜੀ,
ਬਾਬਾ ਜੀ ਦਾ ਜਿਹੜਾ ਦਿਨ ਮਨਾ ਰਹੇ ਹੈਗੇ, ਤੇ ਮੈਂ ਇਹੀ ਚਾਹੁੰਦਾ ਹੈਗਾ ਸਰਕਾਰ ਤੋਂ ਕਿ ਇਸ ਦਿਨ ਨੂੰ ਇੱਕ ਛੁੱਟੀ ਡਿਕਲੇਅਰ ਕੀਤੀ ਜਾਏ ਪੰਜਾਬ ਦੇ ਅੰਦਰ, ਤੇ ਇਹਨੂੰ ਆਪਣਾ ਸਟੇਟ ਲੈਵਲ ਫੰਕਸ਼ਨ ਹਮੇਸ਼ਾ ਬਣਾ ਕੇ ਰੱਖਣ।
ਜਿੰਨੇ ਵੀ ਅਧਿਕਾਰੀ ਸਾਹਿਬਾਨ ਪਹੁੰਚੇ ਨੇ, ਸਕੂਲਾਂ ਦੇ ਬੱਚੇ ਪਹੁੰਚੇ ਨੇ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਨੂੰ ਗਵਰਨਮੈਂਟ ਨੂੰ ਬਾਰ-ਬਾਰ ਇਹ ਨਾ ਕਹਿਣਾ ਪਏ ਕਿ ਜੀ ਦਸ ਫਰਵਰੀ ਆ ਰਹੀ ਹੈ ਕਿ ਜੀ ਤੁਸੀਂ ਸਟੇਟ ਲੈਵਲ ਫੰਕਸ਼ਨ ਮਨਾਓ।
ਅੱਜ ਅਸੀਂ ਉਸ ਮਹਾਨ ਜਰਨੈਲ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਜਿਨ੍ਹਾਂ ਨੇ
ਐਤਕੀ ਸਰਕਾਰ ਨੇ ਬਹੁਤ ਬਹੁਤ ਚੰਗੀ ਤਰ੍ਹਾਂ ਮਨਾਇਆ ਹੈਗਾ, ਤੇ ਅਸੀਂ ਅੱਗੇ ਤੋਂ ਵੀ ਇਹੀ ਚਾਹੁੰਦੇ ਹਾਂ ਕਿ ਸਰਕਾਰ ਬਹੁਤ ਅੱਛਾ ਬਣਾਏ।
ਐਂਗਲੋ ਸਿੱਖ ਵਾਰ ਦੌਰਾਨ ਦੁਸ਼ਮਣਾਂ ਦੇ ਦੰਦ ਖੱਟੇ ਕੀਤੇ,
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਕਿਸ ਤਰ੍ਹਾਂ ਜਿਹੜੀਆਂ ਤਿਆਰੀਆਂ ਕੀਤੀਆਂ ਗਈਆਂ, ਕਿਸ ਤਰ੍ਹਾਂ ਪ੍ਰੋਗਰਾਮ ਮਨਾਏ ਜਾ ਰਹੇ ਆ ਜੀ?
ਬੜੀ ਬਹਾਦਰੀ ਦੇ ਨਾਲ ਲੜੇ, ਚਾਹੇ ਉਹ ਅਟਕ ਦੀ ਲੜਾਈ ਸੀ, ਚਾਹੇ ਮੁਲਤਾਨ ਦੀ ਲੜਾਈ ਸੀ, ਚਾਹੇ ਮੁੱਦਕੀ ਦੀ ਲੜਾਈ ਸੀ, ਉਹਨਾਂ ਨੇ ਆਪਣੀ ਬਹਾਦਰੀ ਦੇ ਜੌਹਰ ਦਿਖਾਏ
ਹਾਂਜੀ, ਬਹੁਤ ਤਿਆਰੀਆਂ ਕੀਤੀਆਂ। ਡੀਸੀ ਸਾਹਿਬ ਜਿਹੜੇ ਹੈਗੇ ਆ, ਉਹਨਾਂ ਨੇ ਬੜੀ ਹੈਲਪ ਕੀਤੀ ਹੈ, ਐਸਡੀਐਮ ਸਾਹਿਬ, ਮੰਤਰੀ ਸਾਹਿਬ, ਸਾਰੇ ਸਰਕਾਰ ਨੇ ਬਹੁਤ ਹੈਲਪ ਕੀਤੀ ਹੈ। ਤੇ ਮੈਂ ਚੀਫ ਮਿਨਿਸਟਰ ਸਾਹਿਬ ਨੂੰ ਬਹੁਤ ਬਹੁਤ ਧੰਨਵਾਦ ਕਹਿਣਾ ਚਾਹੁੰਦਾ ਕਿ ਉਹਨਾਂ ਉਹਨਾਂ ਨੇ ਉਹ ਅਗਲੀ ਵਾਰੀ ਆਉਣ ਦੀ ਕੋਸ਼ਿਸ਼ ਕਰਨ।
ਔਰ ਅੰਤ ਸਭਰਾਵਾਂ ਦੀ ਲੜਾਈ ਦੇ ਵਿੱਚ
ਡਿਫੈਂਸ ਵੱਲੋਂ ਕਿੱਦਾਂ ਦਾ ਸਹਿਯੋਗ ਰਿਹਾ?
ਹਾਂਜੀ,
ਡਿਫੈਂਸ ਵੱਲੋਂ ਕਿੱਦਾਂ ਦਾ ਸਹਿਯੋਗ ਰਿਹਾ?
ਉਹਨਾਂ ਨੇ ਸ਼ਹਾਦਤ ਦਾ ਜਾਮ ਪੀਤਾ।
ਡਿਫੈਂਸ ਵੱਲੋਂ ਜੀ ਬਹੁਤ, ਉਹ ਤਾਂ ਹਮੇਸ਼ਾ ਹਰੇਕ ਸਾਲ ਹੀ ਕਰਦੇ ਆ, ਤੇ ਐਤਕੀ ਵੀ ਬਹੁਤ ਜ਼ਬਰਦਸਤ ਇੰਤਜ਼ਾਮ ਕੀਤਾ ਹੈਗਾ ਜੀ।
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੌਜ ਦੇ ਵਿੱਚ
ਕੀ ਕੀ ਸਮਝਦੇ, ਜਿਹੜਾ ਛੁੱਟੀ ਦਾ ਬਾਰ-ਬਾਰ ਤੁਹਾਨੂੰ ਉਹਨਾਂ ਨੂੰ ਯਾਦ ਕਰਾਉਣਾ ਪੈਂਦਾ, ਉਹ ਅਮਲੀ ਜਾਮਾ ਕਿਉਂ ਨਹੀਂ ਪਹਿਨਾ ਰਹੇ?
ਇਹ ਜੀ ਮੇਰਾ ਕਹਿ ਲੋ ਬਿਜ਼ੀ ਹੋ ਜਾਂਦੇ ਆ
ਉਹਨਾਂ ਨੇ ਨੌਕਰੀ ਕੀਤੀ, ਜਰਨੈਲ ਬਣੇ,
ਹੂੰ
ਤੇ ਦੂਜੇ ਪ੍ਰੋਗਰਾਮਾਂ ਦੇ ਅੰਦਰ, ਤੇ ਫਿਰ ਭੁੱਲ ਜਾਂਦੇ ਆ।
ਬੜੇ ਟਰਸਟਵਰਦੀ ਜਰਨੈਲ ਸੀਗੇ ਉਹ ਮਹਾਰਾਜਾ ਰਣਜੀਤ ਸਿੰਘ ਜੀ ਦੇ।
ਹੁਣ ਇਹਨਾਂ ਨੂੰ ਰਜਿਸਟਰ ਦੇ ਅੰਦਰ ਲਿਖ ਲੈਣਾ ਚਾਹੀਦਾ ਕਿ ਦਸ ਫਰਵਰੀ ਨੂੰ ਅਸੀਂ ਡਿਕਲੇਅਰ ਕਰਨਾ ਹੈਗਾ ਸਟੇਟ ਲੈਵਲ ਫੰਕਸ਼ਨ।
ਔਰ ਉਹਨਾਂ ਦੇ ਅਕਾਲ ਚਲਾਣੇ ਤੋਂ ਬਾਅਦ,
ਹੂੰ ਤੇ ਇਹਦੇ ਬਾਰੇ ਮੰਤਰੀ ਸਾਹਿਬ ਨਾਲ ਗੱਲਬਾਤ ਹੋਈ ਅੱਜ?
ਹਾਂਜੀ
ਮੰਤਰੀ ਸਾਹਿਬ ਨਾਲ ਗੱਲਬਾਤ ਹੋਈ ਅੱਜ ਇਸ ਬਾਰੇ?
ਮਹਾਰਾਜਾ ਰਣਜੀਤ ਸਿੰਘ ਜੀ ਦੇ ਅਕਾਲ ਚਲਾਣੇ ਤੋਂ ਬਾਅਦ ਜਦ
ਹਾਂਜੀ, ਮੰਤਰੀ ਸਾਹਿਬ ਨਾਲ ਅੱਜ ਗੱਲ ਹੋਈ ਹੈ ਮੇਰੀ। ਮੈਂ ਉਹਨਾਂ ਨੂੰ ਰਿਸੀਵ
ਕੀ ਭਰੋਸਾ?
ਬ੍ਰਿਟਿਸ਼
ਕੀਤਾ ਹੁਣੀ, ਤੇ ਉਹਨਾਂ ਨੂੰ ਮੈਂ ਕਿਹਾ
ਹੂੰ
ਜਿਹੜੀ ਆਰਮੀ ਸੀਗੀ ਉਹ ਲਾਹੌਰ ਤੇ ਕਬਜ਼ਾ ਕਰਨ ਪਹੁੰਚੀ, ਯੋਜਨਾ ਬਣਾ ਰਹੀ ਸੀ, ਤੇ
ਜੀ ਪਲੀਜ਼ ਤੁਸੀਂ ਇਹਨੂੰ ਗਵਰਨਮੈਂਟ ਰਿਕਾਰਡਸ ਦੇ ਅੰਦਰ ਲਿਖਵਾ ਦਿਓ ਕਿ ਦਸ ਫਰਵਰੀ ਨੂੰ ਆਪਾਂ ਇਹਨੂੰ ਸਟੇਟ ਲੈਵਲ ਫੰਕਸ਼ਨ ਮਨਾਉਣਾ ਹੈ।
ਕਿੰਨੀ ਕੁ ਲੋੜ ਹੈ ਬੱਚਿਆਂ ਨੂੰ ਜਾਗਰੂਕ ਕਰਨ ਦੀ, ਬਾਬਾ ਜੀ ਬਾਰੇ ਦੱਸਣ ਦੀ ਕਿੰਨੀ ਕੁ ਲੋੜ ਹੈ?
ਮਹਾਰਾਣੀ ਜਿੰਦਾ ਨੇ
ਬਹੁਤ ਲੋੜ ਹੈ ਜੀ। ਅਜੇ ਅਜੇ ਤਾਂ ਅਸੀਂ ਪਿਛਲੇ ਵੀਹ ਸਾਲਾਂ ਤੋਂ ਇਹ ਫੰਕਸ਼ਨ ਕਰਦੇ ਆ ਰਹੇ ਹਾਂ,
ਸਰਦਾਰ ਸ਼ਾਮ ਸਿੰਘ ਅਟਾਰੀਵਾਲਾ ਜੀ ਨੂੰ ਸੁਨੇਹਾ ਲਾਇਆ
ਹੂੰ
ਤੇ ਅਸੀਂ ਦੁਨੀਆ ਦੇ ਅੰਦਰ ਇਹੀ ਕਹਿਣਾ ਚਾਹੁੰਦੇ ਹਾਂ ਕਿ ਜੀ ਦੇਖੋ, ਇੰਨੇ ਮਹਾਨ ਜਨਰਲ ਸ਼ਾਮ ਸਿੰਘ ਅਟਾਰੀਵਾਲਾ ਤੇ ਕੀ ਕਹਿੰਦੇ ਕਿ ਸਾਨੂੰ ਮਦਦ ਕਰਨ ਸਾਰੇ ਪਰਿਵਾਰ, ਪੰਜਾਬੀ ਸਾਰੇ ਵਰਲਡ ਵਾਈਡ।
ਕਿ ਆਪਣੀ ਫੌਜ ਦੇ ਨਾਲ, ਆਪਣੇ ਬਹਾਦਰ ਸੈਨਿਕਾਂ ਦੇ ਨਾਲ ਉਹਨਾਂ ਦਾ ਮੁਕਾਬਲਾ ਕੀਤਾ ਜਾਵੇ। ਔਰ ਉਹਨਾਂ ਨੇ ਬੜੀ ਬਹਾਦਰੀ ਦੇ ਨਾਲ ਸਭਰਾਵਾਂ ਦੀ ਲੜਾਈ ਦੇ ਵਿੱਚ ਮੁਕਾਬਲਾ ਕੀਤਾ,
ਕੀ ਸਮਝਦੇ, ਸਕੂਲ ਸਕੂਲ ਕਾਲਜਾਂ 'ਚ ਸਿਲੇਬਸ ਹੋਣਾ ਚਾਹੀਦਾ ਇਹ ਵੀ?
ਬਿਲਕੁਲ ਹੋਣਾ ਚਾਹੀਦਾ ਜੀ।
ਪਰ ਕੁਝ
ਕਿਤਾਬਾਂ ਦੇ ਅੰਦਰ ਬਾਬਾ ਜੀ ਦੀ ਹਿਸਟਰੀ, ਜਿਹੜੀਆਂ ਆਪਣੀਆਂ ਇਤਿਹਾਸਿਕ ਕਿਤਾਬਾਂ ਹੈਗੀਆਂ, ਇਤਿਹਾਸ ਦੀਆਂ ਕਿਤਾਬਾਂ, ਉਹਦੇ ਅੰਦਰ ਮੈਂਸ਼ਨ ਹੋਣਾ ਚਾਹੀਦਾ ਜਨਰਲ ਸ਼ਾਮ ਸਿੰਘ ਅਟਾਰੀਵਾਲਾ।
ਲੋਕ ਜੋ ਗੱਦਾਰ ਹੁੰਦੇ ਨੇ, ਉਹਨਾਂ ਦਾ ਕਰਕੇ ਉਹ ਜੰਗ ਦੇ ਵਿੱਚ ਸਫਲਤਾ ਤਾਂ ਹਾਸਲ ਨਹੀਂ ਕਰ ਸਕੇ।
ਹੂੰ।